ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਈ ਹੈ ਜੀ ਆਪਾਂ ਨੇ ਲੰਗਰਾਂ ਵਾਲੀ ਮਿਕਸ ਸਬਜ਼ੀ, ਠੀਕ ਹੈ ਜੀ, ਜਿਹੜੀ ਕਿ ਜ਼ਿਆਦਾਤਰ ਲੰਗਰਾਂ ਦੇ ਵਿੱਚ ਬਣਾਈ ਜਾਂਦੀ ਆ। ਪੂਰੀ ਐਨ ਵਧੀਆ ਹਲਵਾਈ ਸਟਾਈਲ ਆਪਾਂ ਨੇ ਇਹ ਬਣਾਈ ਆ। ਆਪਾਂ ਨੂੰ ਆਇਆ ਸੀਗਾ ਜੀ ਕਮੈਂਟ, ਠੀਕ ਹੈ ਜੀ, ਕਈ ਦਿਨ ਪਹਿਲਾਂ ਇੱਕ ਆਪਣੇ ਸਬਸਕ੍ਰਾਈਬਰ ਦਾ, ਉਹ ਕਹਿੰਦੇ ਵੀ ਲੰਗਰਾਂ ਵਾਲੀ ਮਿਕਸ ਸਬਜ਼ੀ ਬਣਾ ਕੇ ਦਿਖਾਇਓ, ਤੇ ਅੱਜ ਆਪਾਂ ਨੇ ਪੂਰੀ ਹਲਵਾਈ ਸਟਾਈਲ ਲੰਗਰਾਂ ਵਾਲੀ ਮਿਕਸ ਸਬਜ਼ੀ ਬਣਾਈ ਆ। ਸੋ ਕਿਵੇਂ ਕਿਵੇਂ ਬਣਾਈ ਆ ਤੁਹਾਨੂੰ ਅੱਗੇ ਵੀਡੀਓ 'ਚ ਦੱਸਾਂਗੇ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਹਾਲੇ ਤੱਕ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਤੁਹਾਨੂੰ ਹਲਵਾਈ ਸਟਾਈਲ ਬਣਾ ਕੇ ਦਿਖਾਉਂਦੇ ਆ ਲੰਗਰਾਂ ਵਾਲੀ ਮਿਕਸ ਸਬਜ਼ੀ ਕਿਵੇਂ ਬਣਦੀ ਆ। ਰੈਸਪੀ ਕਰਦੇ ਆ ਸਟਾਰਟ। ਤੇ ਲਓ ਜੀ, ਮਿਕਸ ਸਬਜ਼ੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦੀ ਆਪਾਂ ਨੂੰ ਸਬਜ਼ੀਆਂ, ਜਿਹੜੀਆਂ ਕਿ ਮੈਂ ਇੱਥੇ ਕੱਟ ਲਈਆਂ, ਠੀਕ ਹੈ ਜੀ। ਆਪਣੇ ਕੋਲ ਗਾਜਰ ਹੈ, ਆਲੂ ਹੈ, ਮਟਰ ਹੈ। ਸਬਜ਼ੀਆਂ ਆਪਾਂ ਨੇ ਕੱਟ ਕੇ ਚੰਗੀ ਤਰ੍ਹਾਂ ਧੋ ਲਈਆਂ ਤੇ ਇੱਕ ਫੁੱਲ ਆਪਾਂ ਨੇ ਗੋਭੀ ਦਾ ਕੱਟ ਲਿਆ। ਟੋਟਲ weight ਸਬਜ਼ੀ ਦਾ ਹੈਗਾ 1.5 ਕਿਲੋ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਨੇ ਦੋ ਜਿਹੜੇ ਪਿਆਜ਼ ਹੈ ਉਹ ਕੱਟ ਲਏ ਇਸ ਤਰੀਕੇ ਦੇ। ਤੇ ਬਾਕੀ ਆਪਣੇ ਕੋਲ ਤਿੰਨ ਆਪਾਂ ਨੇ ਟਮਾਟਰ, ਠੀਕ ਹੈ ਜੀ, ਮਿਕਸੀ ਕਰ ਲਏ ਆ, ਫਰੈਸ਼ ਟਮਾਟਰ, ਪਿਊਰੀ ਬਣਾ ਲਈ ਜਾਣੀ ਇਹਨਾਂ ਦੀ। ਤੇ ਆਪਾਂ ਵਰਤੋਂਗੇ ਅਦਰਕ ਲਸਣ ਦਾ ਪੇਸਟ, ਠੀਕ ਹੈ ਜੀ, ਤੇ ਹਰੀ ਮਿਰਚ ਦਾ ਪੇਸਟ। ਤੇ ਲਓ ਜੀ, ਸਬਜ਼ੀ ਹੈ ਜਿਹੜੀ ਬਣਾਵਾਂਗੇ ਆਪਾਂ ਕੜਾਹੀ ਦੇ ਵਿੱਚ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾ ਲਵਾਂਗੇ ਸਰ੍ਹੋਂ ਦਾ ਤੇਲ, ਯਾਨੀ ਕਿ ਮਸਟਰਡ ਆਇਲ। ਤੇਲ ਥੋੜ੍ਹਾ ਜਿਹਾ ਆਪਾਂ ਜ਼ਿਆਦਾ ਰੱਖੂਗੇ, ਠੀਕ ਹੈ ਜੀ, ਕਿਉਂਕਿ ਜਿਹੜੀ ਲੰਗਰ ਵਾਲੀ ਸਬਜ਼ੀ ਹੁੰਦੀ ਆ, ਜਿਹੜਾ ਵੀ ਆਪਾਂ ਰਿਫਾਇੰਡ ਜਾਂ ਤੇਲ ਵਰਤਦੇ ਉਹ ਥੋੜ੍ਹਾ ਜਿਹਾ ਜ਼ਿਆਦਾ ਪਾਉਂਦੇ ਆ, ਠੀਕ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਹਲਵਾਈ ਸਟਾਈਲ, ਤੇ ਤੁਸੀਂ ਤੇਲ ਹੈ ਜਿਹੜਾ ਵਰਤੋਂਗੇ ਘੱਟ ਵੀ ਪਾ ਸਕਦੇ ਹੋ। ਤੇ ਲਓ ਜੀ, ਤੇਲ ਨੂੰ ਐਨ ਚੰਗੀ ਤਰ੍ਹਾਂ ਗਰਮ ਕਰ ਲੂੰਗੇ। ਤੇ ਤੇਲ ਜਦੋਂ ਗਰਮ ਹੋ ਗਿਆ, ਇੱਕ ਆਪਾਂ ਤੇਜ ਪੱਤਾ ਪਾਵਾਂਗੇ, ਠੀਕ ਹੈ ਜੀ, ਇੱਕ ਬੜੀ ਇਲਾਇਚੀ, ਇੱਕ ਛੋਟਾ ਜਿਹਾ ਟੁਕੜਾ ਪਾ ਦੂੰਗੇ ਦਾਲਚੀਨੀ ਦਾ, ਦੋ ਤਿੰਨ ਲੌਂਗ, ਠੀਕ ਹੈ ਜੀ, ਤੇ ਦੋ ਛੋਟੀਆਂ ਇਲਾਇਚੀਆਂ। ਇਹਨਾਂ ਨੂੰ ਹਲਕਾ ਜਿਹਾ ਭੁੰਨ ਲੂੰਗੇ ਆਪਾਂ। ਤੇ ਥੋੜ੍ਹਾ ਜਿਹਾ ਆਪਾਂ ਜੀਰਾ ਪਾਵਾਂਗੇ।
ਤੇ ਜੀਰੇ ਨੂੰ ਤੜਕਾ ਕੇ ਸੇਕ ਆਪਣਾ ਫੁੱਲ ਹੈ। ਜਦੋਂ ਜੀਰਾ ਤੜਕ ਗਿਆ, ਫਿਰ ਆਪਾਂ ਭੁੰਨਾਂਗੇ ਪਿਆਜ਼, ਠੀਕ ਹੈ ਜੀ। ਦੋ ਆਪਣੇ ਕੋਲ ਪਿਆਜ਼ ਨੇ ਤੇ ਹੁਣ ਇਹ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨੂਗੇ ਜਦੋਂ ਤੱਕ ਕਿ ਇਹ ਲਾਈਟ ਬਰਾਊਨ ਨਹੀਂ ਹੋ ਜਾਂਦੇ। ਤੇ ਲਓ ਜੀ, ਪਿਆਜ਼ ਆ ਜਿਹੜੇ ਆਪਣੇ ਲਾਈਟ ਬਰਾਊਨ ਹੋ ਚੁੱਕੇ ਆ। ਪਿਆਜ਼ ਜ਼ਿਆਦਾ ਲਾਲ ਨਹੀਂ ਕਰਨੇ। ਇਸ ਟਾਈਮ ਤੇ ਆਪਾਂ ਨੇ ਇੱਕ ਚਮਚ ਪਾ ਦੇਣਾ ਇਹਦੇ ਵਿੱਚ ਅਦਰਕ ਲਸਣ, ਠੀਕ ਹੈ ਜੀ, ਪੇਸਟ, ਤੇ ਇਹਨੂੰ ਭੁੰਨੂਗੇ ਆਪਾਂ। ਤੇ ਨਾਲੇ ਆਪਾਂ ਪਾ ਦਾਂਗੇ ਇਹਦੇ ਵਿੱਚ ਇੱਕ ਚਮਚ, ਠੀਕ ਹੈ ਜੀ, ਹਰੀ ਮਿਰਚ। ਬਾਕੀ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਲਿਓ। ਤੇ ਹੁਣ ਆਪਾਂ ਇਹਨੂੰ 2-3 ਮਿੰਟ ਹੋਰ ਭੁੰਨੂਗੇ। ਤੇ ਥੋੜ੍ਹੀ ਦੇਰ ਭੁੰਨਣ ਤੋਂ ਬਾਅਦ ਇੱਕ ਚਮਚ ਹਲਦੀ ਤੇ ਇੱਕ ਚਮਚ ਦੇਗੀ ਮਿਰਚ, ਤੇ ਆਪਾਂ ਇਹਨੂੰ ਵੀ ਭੁੰਨੂਗੇ, ਠੀਕ ਹੈ ਜੀ, ਹਲਕਾ ਜਿਹਾ ਅੱਧਾ ਕੁ ਮਿੰਟ। ਤੇ ਨਾਲੇ ਪਾ ਦਾਂਗੇ ਫਿਰ ਆਪਾਂ ਇਹਦੇ ਵਿੱਚ 3 ਟਮਾਟਰਾਂ ਦੀ ਪਿਊਰੀ, ਠੀਕ ਹੈ ਜੀ। ਆਹ ਲਓ ਜੀ। ਤੇ ਹੁਣ ਇਹ ਮਸਾਲੇ ਨੂੰ ਆਪਾਂ ਨੇ 4 ਤੋਂ 5 ਮਿੰਟ ਭੁੰਨਣਾ, ਠੀਕ ਹੈ ਜੀ, ਐਨ ਪੂਰੇ ਸੇਕ ਪਰ, ਜਦੋਂ ਤੱਕ ਕਿ ਇਹ ਆਪਣਾ ਤੇਲ ਨਹੀਂ ਛੱਡ ਦਿੰਦਾ। ਤੇ ਲਓ ਜੀ, ਮਸਾਲਾ ਜਿਹੜਾ ਸਬਜ਼ੀ ਦਾ ਉਹ ਐਨ ਪੱਕ ਚੁੱਕਿਆ ਏ। ਮਸਾਲੇ ਨੇ ਤੇਲ ਆ ਜਿਹੜਾ ਉਹ ਵੀ ਛੱਡ ਤਿਆ ਏ। ਤੇ ਇਸ ਟਾਈਮ ਤੇ ਆਪਾਂ ਹੁਣ ਇਹਦੇ 'ਚ ਪਾਵਾਂਗੇ ਅੱਧਾ ਚਮਚ, ਠੀਕ ਹੈ ਜੀ, ਕਿਚਨ ਕਿੰਗ। ਮਸਾਲੇ ਜ਼ਿਆਦਾ ਨਹੀਂ ਪਾਉਣੇ ਹੈਗੇ, ਜੇ ਜ਼ਿਆਦਾ ਪਾਉਂਗੇ ਨਾ ਫਿਰ ਜ਼ਿਆਦਾ ਮਸਾਲਿਆਂ ਦਾ ਟੇਸਟ ਆਊਗਾ, ਸਬਜ਼ੀ ਦਾ ਟੇਸਟ ਨਹੀਂ ਆਉਣਾ। ਤੇ ਇੱਕ ਚਮਚ ਪਾਵਾਂਗੇ ਧਨੀਆ ਪਾਊਡਰ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਵੀ ਭੁੰਨ ਲਾਂਗੇ ਆਪਾਂ 2-3 ਮਿੰਟ। ਤੇ ਲਓ ਜੀ, ਮਸਾਲੇ ਆਪਣੇ ਭੁੰਨੇ ਗਏ। ਹੁਣ ਪਾਵਾਂਗੇ ਆਪਾਂ ਨਮਕ, ਠੀਕ ਹੈ ਜੀ। ਨਮਕ ਆਪਾਂ ਟੇਸਟ ਅਕੋਰਡਿੰਗ ਪਾ ਲਵਾਂਗੇ, ਜਿੰਨਾ ਕੁ ਤੁਸੀਂ ਖਾਂਦੇ ਹੋ ਘੱਟ ਵੱਧ ਪਾ ਲਿਓ ਉਸ ਹਿਸਾਬ ਨਾਲ। ਤੇ ਲਓ ਜੀ, ਨਮਕ ਪਾ ਲਿਆ। ਤੇ ਹੁਣ ਆਪਾਂ ਇਹ 'ਚ ਐਡ ਕਰੂੰਗੇ ਆਪਣੀ ਸਬਜ਼ੀ, ਠੀਕ ਹੈ ਜੀ, ਜਿਹੜੀ ਕਿ ਆਪਾਂ ਨੇ ਕੱਟ ਕੇ ਤੇ ਧੋ ਕੇ ਰੱਖੀ ਤੀ। ਤੇ ਇਹ ਸਬਜ਼ੀ ਨੂੰ ਹੁਣ ਇਹਦੇ ਵਿੱਚ ਆਪਾਂ ਪਕਾਉਂਗੇ, ਠੀਕ ਹੈ ਜੀ। ਤੇ ਇਸ ਟਾਈਮ ਤੇ ਜਿਹੜਾ ਸੇਕ ਆ ਤੁਸੀਂ ਉਹ ਮੀਡੀਅਮ ਕਰ ਲੈਣਾ, ਜ਼ਿਆਦਾ ਓਵਰ ਸੇਕ ਪਰ ਪਕਾਉਂਗੇ ਤਾਂ ਸਬਜ਼ੀ ਆ ਜਿਹੜੀ ਥੱਲੇ ਲੱਗੂਗੀ, ਠੀਕ ਹੈ ਜੀ। ਤੇ ਇਸ ਕਰਕੇ ਆਪਾਂ ਨੇ ਇਸ ਟਾਈਮ ਤੇ ਇਹਨੂੰ ਮੀਡੀਅਮ ਸੇਕ ਪਰ ਪਕਾਉਣਾ ਹੈ। ਤੁਸੀਂ ਮਸਾਲੇ ਦਾ, ਠੀਕ ਹੈ ਜੀ, ਕਲਰ ਚੈੱਕ ਕਰੋ ਕਿੰਨਾ ਵਧੀਆ ਆਇਆ ਏ। ਤੇ ਲਓ ਜੀ, ਇਹਨੂੰ ਪਕਾਉਂਦੇ ਆ ਹੁਣ ਆਪਾਂ। ਤੇ ਗੋਭੀ ਆ ਜਿਹੜੀ ਆਪਾਂ ਨੇ ਉਦੋਂ ਐਡ ਕਰਨੀ ਆ ਜਦੋਂ ਇਹ ਸਬਜ਼ੀ ਆਪਣੀ ਅੱਧੀ ਪੱਕੀ ਗਈ, ਠੀਕ ਹੈ ਜੀ। ਗੋਭੀ ਤੁਸੀਂ ਕਦੇ ਵੀ ਨਾਲ ਲੱਗਦੀ ਐਡ ਨਹੀਂ ਕਰਨੀ ਹੈਗੀ ਇਹਦੇ ਵਿੱਚ, ਕਿਉਂਕਿ ਗੋਭੀ ਆ ਜਿਹੜੀ ਉਹ ਛੇਤੀ ਗਲ ਜਾਂਦੀ ਹੈ। ਜੇ ਆਪਾਂ ਨੇ ਗੋਭੀ ਇਸ ਟਾਈਮ ਤੇ ਪਾਤੀ ਤਾਂ ਗੋਭੀ ਨੇ ਪਹਿਲਾਂ ਗਲ ਜਾਣਾ ਤੇ ਆਹ ਸਬਜ਼ੀ ਕੱਚੀ ਰਹਿ ਜੂਗੀ। ਇਸ ਕਰਕੇ ਪਹਿਲਾਂ ਆਪਾਂ ਇਹਨੂੰ ਅੱਧੀ ਪਕਾਉਂਗੇ, ਅੱਧੀ ਪਕਾਉਣ ਤੋਂ ਬਾਅਦ ਫਿਰ ਆਪਾਂ ਇਹ 'ਚ ਐਡ ਕਰੂੰਗੇ ਗੋਭੀ। ਤੇ ਲਓ ਜੀ, ਇਹ ਸਬਜ਼ੀ ਨੂੰ ਹੁਣ ਆਪਾਂ ਪਕਾ ਲੈਂਦੇ ਹਾਂ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਲੂੰਗੇ, ਜ਼ਿਆਦਾ ਨਹੀਂ ਕਰਨਾ ਹੈਗਾ, ਠੀਕ ਹੈ ਜੀ, ਤਾਂ ਜੋ ਸਬਜ਼ੀ ਹੈ ਜਿਹੜੀ ਆਪਣੀ ਚੰਗੀ ਤਰ੍ਹਾਂ ਪੱਕ ਜਾਵੇ ਤੇ ਨਾਲੇ ਥੋੜ੍ਹਾ ਬਹੁਤਾ ਪਾਣੀ ਹੈ ਜਿਹੜਾ ਸਬਜ਼ੀ ਵੀ ਛੱਡੂਗੀ, ਠੀਕ ਹੈ ਜੀ। ਤੇ ਲਓ ਜੀ, ਮਿਲਦੇ ਹਾਂ ਜਦੋਂ ਆਪਣੀ ਸਬਜ਼ੀ ਹੈ ਜਿਹੜੀ ਅੱਧੀ ਪੱਕੀ ਗਈ ਤੇ ਆਪਾਂ ਇਹਨੂੰ ਢੱਕ ਕੇ ਪਕਾਉਂਗੇ।
ਤੇ ਲਓ ਜੀ, ਸਬਜ਼ੀ ਆ ਜਿਹੜੀ ਆਪਣੀ ਅੱਧੀ ਪੱਕ ਚੁੱਕੀ ਆ ਜੀ। ਆ ਦੇਖੋ, ਕਲਰ ਚੈੱਕ ਕਰੋ ਸਬਜ਼ੀ ਦਾ ਤੁਸੀਂ, ਐਨ ਬਿਲਕੁਲ ਜਿਵੇਂ ਕਿ ਲੰਗਰਾਂ ਦੇ ਵਿੱਚ ਸਬਜ਼ੀ ਹੁੰਦੀ ਹੈ, ਠੀਕ ਹੈ ਜੀ, ਉਸ ਤਰੀਕੇ ਦੀ ਆਪਾਂ ਨੇ ਸਬਜ਼ੀ ਅੱਜ ਬਣਾਈ ਆ। ਕਲਰ ਦੇਖੋ ਜੀ ਕਿੰਨਾ ਵਧੀਆ ਆ ਗਿਆ ਸਬਜ਼ੀ ਦਾ। ਤੇ ਸਬਜ਼ੀ ਹੈ ਜਿਹੜੀ ਆਪਣੀ, ਠੀਕ ਹੈ ਜੀ, ਅੱਧੀ ਕੁ ਪੱਕ ਚੁੱਕੀ ਆ ਇਸ ਟਾਈਮ ਤੇ। ਹੁਣ ਆਪਾਂ ਨੇ ਇਹਦੇ ਵਿੱਚ ਐਡ ਕਰ ਦੇਣੀ ਆ ਗੋਭੀ, ਠੀਕ ਹੈ ਜੀ, ਕਿਉਂਕਿ ਗੋਭੀ ਜੇ ਆਪਾਂ ਪਹਿਲਾਂ ਪਾ ਦਿੰਦੇ ਤਾਂ ਗੋਭੀ ਆ ਜਿਹੜੀ ਛੇਤੀ ਪੱਕ ਜਾਂਦੀ ਆ, ਛੇਤੀ ਘੁਲ ਜਾਂਦੀ ਆ ਤੇ ਫਿਰ ਵਧੀਆ ਇੰਤੀ ਲੱਗਣੀ। ਤੇ ਲਓ ਜੀ, ਗੋਭੀ ਕਰ ਲਈ ਆਪਾਂ ਨੇ ਇਹਦੇ ਵਿੱਚ ਐਡ ਹੁਣ। ਤੇ ਲਓ ਜੀ, ਇਹਨੂੰ ਹੁਣ ਕਰਦੇ ਆ ਮਿਕਸ ਸਾਰੀ ਸਬਜ਼ੀ ਨੂੰ ਆਪਾਂ। ਤੇ ਹੁਣ ਆਪਾਂ ਇਹਨੂੰ ਪਕਾਉਂਦੇ ਆ ਢੱਕ ਕੇ। ਤੇ ਸੇਕ ਆ ਜਿਹੜਾ ਤੁਸੀਂ ਇਸ ਟਾਈਮ ਤੇ ਮੀਡੀਅਮ ਰੱਖਣਾ, ਠੀਕ ਹੈ ਜੀ, ਜ਼ਿਆਦਾ ਸੇਕ ਨਹੀਂ ਕਰਨਾ ਹੈਗਾ। ਜ਼ਿਆਦਾ ਸੇਕ ਕਰੋਗੇ ਫਿਰ ਸਬਜ਼ੀ ਆ ਜਿਹੜੀ ਉਹ ਥੱਲੇ ਲੱਗੂਗੀ, ਇਸ ਕਰਕੇ ਮੀਡੀਅਮ ਸੇਕ ਤੇ ਵਿੱਚ ਵਿੱਚ ਇਹਨੂੰ ਹਿਲਾਉਂਦੇ ਰਹੋ। ਤੇ ਲਓ ਜੀ, ਸਬਜ਼ੀ ਆਪਣੀ ਪੱਕ ਚੁੱਕੀ ਹੈ ਜੀ, ਠੀਕ ਹੈ ਜੀ। ਆਹ ਦੇਖੋ ਕਿੰਨੀ ਵਧੀਆ ਸਬਜ਼ੀ ਦਾ ਕਲਰ ਦੇਖੋ ਤੁਸੀਂ, ਕਿੰਨਾ ਪਿਆਰਾ, ਕਿੰਨਾ ਵਧੀਆ ਆਇਆ। ਸੋ ਇਸ ਤਰੀਕੇ ਨਾਲ ਬਣਾਉਂਦੇ ਹਾਂ ਜੀ ਅਸੀਂ ਲੰਗਰਾਂ ਵਾਲੀ ਸਬਜ਼ੀ। ਤੇ ਅੱਧੀ ਕੁ ਹਾਲੇ ਇਹ ਪੱਕੀ ਹੈ, ਠੀਕ ਹੈ ਜੀ। ਇਸ ਟਾਈਮ ਤੇ ਆਪਾਂ ਇਹ 'ਚ ਪਾ ਦੂੰਗੇ ਥੋੜ੍ਹੀ ਜੀ ਕਸਤੂਰੀ ਮੇਥੀ ਤੇ ਥੋੜ੍ਹਾ ਜਿਹਾ ਪਾ ਦੂੰਗੇ ਗਰਮ ਮਸਾਲਾ, ਠੀਕ ਹੈ ਜੀ। ਤੇ ਇਹਨੂੰ ਕਰਦੇ ਹਾਂ ਮਿਕਸ ਤੇ ਇਹਨੂੰ ਆਪਾਂ 5-4 ਮਿੰਟ ਹੋਰ ਪਕਾ ਲੂੰਗੇ ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਫਿਰ ਸਰਵ ਕਰਕੇ। ਤੇ ਲਓ ਜੀ, ਐਦਾਂ ਬਣਦੀ ਹੈ ਜੀ ਲੰਗਰਾਂ ਵਾਲੀ ਮਿਕਸ ਸਬਜ਼ੀ। ਤੇ ਤੁਸੀਂ ਇਹਨੂੰ, ਠੀਕ ਹੈ ਜੀ, ਥੋੜ੍ਹੀ ਜਿਹੀ ਖੜਮੀ ਵੀ ਰੱਖ ਸਕਦੇ ਹੋ ਖੜੀ ਖੜੀ, ਤੇ ਤੁਸੀਂ ਥੋੜ੍ਹੀ ਜਿਹੀ ਮੈਸ਼ ਵੀ ਕਰ ਸਕਦੇ ਹੋ, ਠੀਕ ਹੈ ਜੀ। ਵੈਸੇ ਪੱਕਦੇ ਪੱਕਦੇ ਇਹ, ਠੀਕ ਹੈ ਜੀ, ਮੈਸ਼ ਹੋ ਜਾਂਦੀ ਆ, ਥੋੜ੍ਹੀ ਥੋੜ੍ਹੀ ਬਹੁਤੀ ਮੈਸ਼ ਹੋ ਜਾਂਦੀ ਆ। ਤੇ ਲਓ ਜੀ, ਇਹਨੂੰ ਪਕਾ ਲੈਂਦੇ ਆਪਾਂ। ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਆ ਜੀ। ਹੁਣ ਪਾਉਂਦੇ ਆਪਾਂ ਇਹਦੇ 'ਚ ਬਰੀਕ ਕੱਟਿਆ ਹੋਇਆ ਹਰਾ ਧਨੀਆ ਤੇ ਗੈਸ ਕਰਦੇ ਹਾਂ ਬੰਦ ਤੇ ਤੁਹਾਨੂੰ ਦਿਖਾਉਂਦੇ ਹਾਂ ਸਰਵ ਕਰਕੇ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਲਓ ਜੀ, ਲੰਗਰਾਂ ਵਾਲੀ ਮਿਕਸ ਸਬਜ਼ੀ ਬਣ ਕੇ ਰੈਡੀ ਆ ਜੀ। ਆ ਦੇਖੋ, ਕਲਰ ਦੇਖੋ ਸਬਜ਼ੀ ਦਾ, ਠੀਕ ਹੈ ਜੀ, ਕਿੰਨਾ ਪਿਆਰਾ, ਕਿੰਨਾ ਵਧੀਆ ਆ। ਸੋ ਇਸ ਤਰੀਕੇ ਨਾਲ ਬਣਾ ਸਕਦੇ ਜੀ ਤੁਸੀਂ ਹਲਵਾਈ ਸਟਾਈਲ ਮਿਕਸ ਵੈਜ ਸਬਜ਼ੀ ਘਰੇ, ਜਿਹੜੀ ਕਿ ਜ਼ਿਆਦਾਤਰ ਸਿਆਲ ਦੇ ਵਿੱਚ, ਠੀਕ ਹੈ ਜੀ, ਜਿਹੜੀ ਕਿ ਲੰਗਰਾਂ ਦੇ ਵਿੱਚ, ਠੀਕ ਹੈ ਜੀ, ਇਹ ਬਣਾਈ ਜਾਂਦੀ ਆ। ਸੋ ਇਸ ਤਰੀਕੇ ਨਾਲ ਤੁਸੀਂ ਮਿਕਸ ਵੈਜ ਸਬਜ਼ੀ, ਇੱਕ ਸਭ ਤੋਂ ਬੜੀ ਗੱਲ ਇਹ ਹੈ ਜੀ, ਕਿਉਂਕਿ ਇਹ ਸਬਜ਼ੀ ਹੈ ਜਿਹੜੀ ਫਰਾਈ ਹੋ ਕੇ ਨਹੀਂ ਬਣਦੀ, ਠੀਕ ਹੈ ਜੀ, ਬਗੈਰ ਫਰਾਈ ਤੋਂ ਬਣਦੀ ਆ ਤੇ ਇਹਨੂੰ ਆਪਾਂ ਹੈਲਦੀ ਵੀ ਕਹਿ ਸਕਦੇ ਹਾਂ। ਤੁਸੀਂ ਇਹਨੂੰ ਮੱਕੀ ਦੀ ਰੋਟੀ ਨਾਲ, ਕਣਕ ਦੀ ਰੋਟੀ ਨਾਲ ਉਹ ਖਾ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਹਾਲੇ ਤੱਕ ਨਵੇਂ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ। ਤੇ ਲਓ ਜੀ, ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।